ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਹਾਨੂੰ ਤੁਸੀਂ ਨਵੇਂ ਘਰ ਦੇ ਨੀਂਹ ਪੱਥਰ ਲਈ ਇੰਨੀਆਂ ਸਾਰੀਆਂ ਵਧਾਈਆਂ ਦਿੱਤੀਆਂ। ਅੱਜ ਦਾ ਜਿਹੜਾ ਇਹ ਵਲੌਗ ਆ, ਛੋਟਾ ਹੀ ਹੋਏਗਾ ਬਟ ਇਹ ਵਲੌਗ ਆ ਸਾਡਾ ਚਾਰਾਂ ਜਾਣੀਆਂ ਵਾਸਤੇ। ਅਸੀਂ ਚਾਰੇ ਜਾਣੀਆਂ ਅੱਜ ਆਪਦੇ ਬੁਟੀਕ ਵਾਸਤੇ ਨਾ ਸ਼ੂਟ ਕਰਨ ਚੱਲੀਆਂ ਤੇ ਲਗਾਤਾਰ ਤਿਆਰ ਹੋਣ ਲੱਗੀਆਂ ਪਈਆਂ। ਤਿਆਰੀ ਵੈਸੇ ਕੋਈ ਜ਼ਿਆਦਾ ਖਾਸ ਨਹੀਂ, ਸਿੰਪਲ ਸੂਟ ਪਾ ਕੇ ਮਾੜਾ ਮੋਟਾ ਜਿਹਾ ਮੂੰਹ ਜਿਹਾ ਸਵਾਰ ਲਾਂਗੇ। ਮੂੰਹ ਸਵਾਰਨਾ ਵੀ ਜ਼ਰੂਰੀ ਆ ਹਨਾ?
ਉਹ ਵੀ ਮ- ਸੰਦੀਪ ਤੇ ਮਨਦੀਪ ਦਾ ਸਵਾਰਨਾ ਜ਼ਰੂਰੀ ਆ, ਸਾਡਾ ਮੂੰਹ ਦਾ ਵਿੱਚ ਆਉਣਾ ਨੀ।
ਹਾਏ ਨਹੀਂ, ਤੁਹਾਡਾ ਮੂੰਹ ਅਸੀਂ ਇਸ ਕਰਕੇ ਨਹੀਂ ਲਿਆਉਂਦੇ ਤਾਂ ਜੋ ਤੁਹਾਡੀ ਪ੍ਰਾਈਵੇਸੀ ਮੇਨਟੇਨ ਰਵੇ। ਤੁਸੀਂ ਵੇਖ ਸਕਦੇ ਹੋ ਤਿੰਨੇ ਜਾਣੀਆਂ ਅੱਡੋ ਅੱਡ, ਕੋਈ ਕੱਪੜੇ ਪ੍ਰੈਸ ਕਰਨ ਲੱਗੀ ਪਈ ਆ, ਕੋਈ ਤਿਆਰ ਸਿਰ ਵਾਹੁਣ ਲੱਗੀ ਹੋਈ ਆ।
ਕੰਗਾ ਦਾ ਤਾਂ ਕੁੱਕੂ ਨੇ ਮੈਨੂੰ ਇੱਥੇ ਹੀ ਛੱਡ ਜਾਣਾ।
ਕੰਗਾ ਦੂਸਰੇ ਕਮਰੇ ਦੇ ਵਿੱਚ ਪਿਆ ਏ। ਸੋ ਬਾਕੀ ਤੁਹਾਨੂੰ ਅੱਗੇ ਜੇ ਅਸੀਂ ਕੀ ਕਰਦੇ ਆ, ਕਿਸ ਚੀਜ਼ ਦਾ ਵੀ- ਅਹ ਵੀ ਰੀਲ ਬਣਾਉਣ ਚੱਲੇ ਆ, ਉਹ ਤਾਂ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਦੇਖ ਹੀ ਲੈਣਾ, ਬਟ ਮੈਂ YouTube ਦੇ ਉੱਤੇ ਵੀ ਤੁਹਾਨੂੰ ਜ਼ਰੂਰ ਪਾਉਂਗੀ। ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਆ, ਇੰਨੇ ਦਿਨ ਵਲੌਗ ਨਹੀਂ ਪਾ ਸਕੇ ਕਿਉਂਕਿ ਮੇਰਾ ਮੂਡ ਆਫ ਚੱਲ ਰਿਹਾ ਸੀ। <laughs> ਮੂਡ ਆਫ ਚੱਲ ਰਿਹਾ ਸੀ, ਸਰੀਰ ਥੋੜਾ ਜਲਦੀ ਬਿਮਾਰ ਚ ਹੋ ਗਿਆ ਤੇ ਇਸ ਕਰਕੇ ਵਲੌਗ ਨਹੀਂ ਪਾ ਸਕੇ। ਕੋਸ਼ਿਸ਼ ਕਰਾਂਗੇ ਕਿ ਹੁਣ ਕੰਟੀਨਿਊਟੀ ਰਹਿ ਸਕੇ।
ਸੰਦੀਪ ਆ ਮੇਰੇ ਚਾਰਜਰ ਦਾ ਅਗਲਾ ਫੜਾਈ ਮਾੜਿਆ ਇਧਰ ਮਿੰਟ ਚ ਵਾਲ ਸੁੱਕ ਜਾਣੇ
ਚਲੋ ਜੀ, ਮਿਲਦੇ ਹਾਂ ਅੱਗੇ ਜਾ ਕੇ ਵਲੌਗ ਦੇ ਵਿੱਚ ਵੀ ਕੀਪ ਕਰਦੇ ਆ। ਇੱਧਰ ਤੁਸੀਂ ਦੇਖ ਸਕਦੇ ਆ ਮੇਰੀ ਛੋਟੀ ਦਰਾਣੀ ਜਿਹੜੀ ਸਾਰਿਆਂ ਨਾਲੋਂ ਛੋਟੀ ਆ, ਉਹ ਝੋਲੇ ਸੀਨ ਲੱਗੀ ਪਈ ਆ। ਉਧਰ ਸੰਦੀਪ ਭੈਣ ਜੀ ਝੋਲੇ ਕੱਟ-ਕੱਟ ਕੇ ਦੇ ਰਹੇ ਨੇ। ਇਹ ਵੀ ਸਾਡੇ ਨਾਲ ਹੀ ਕੰਮ ਕਰਦੀ ਆ ਤੇ ਇਹ ਵੀ ਇੱਥੇ ਹੀ ਕੰਮ ਕਰਦੀ ਆ। ਹੁਣ ਇਹ ਨਾ ਕਿਉਂ ਇਹ ਵੀ ਇੱਥੇ ਹੀ ਰਹਿੰਦੀ ਆ। ਨਹੀਂ, ਉਹੀ ਤੁਸੀਂ ਸਿਰਫ ਉਹ ਦੇਖਦੇ ਜੋ ਅਸੀਂ ਤੁਹਾਨੂੰ ਦਿਖਾਉਂਦੇ ਤੇ ਅਸੀਂ ਉਹ ਨਹੀਂ ਦੇਖਦੇ। ਅ, ਕੀ ਹੁੰਦਾ, ਹਰੇਕ ਚੀਜ਼ ਡਿਫਰੈਂਟ ਹੁੰਦੀ ਹੈ ਜੋ ਦਿਖਦੀ ਆ ਹਮੇਸ਼ਾ ਉਹੀ ਚੀਜ਼ਾਂ ਨਹੀਂ ਹੁੰਦੀਆਂ, ਥੋੜੀਆਂ ਜਿਹੀਆਂ ਡਿਫਰੈਂਟ ਵੀ ਹੁੰਦੀਆਂ ਜੋ ਨਹੀਂ ਦਿਖਦੀਆਂ। ਪਰ ਚਲੋ ਮਿਲਦੇ ਆ ਆਪਾਂ ਅੱਗੇ ਜਾ ਕੇ ਰੀਲ ਬਣਾਉਂਦੇ ਆ, ਉੱਥੇ ਜਾ ਕੇ ਦੇਖਦੇ ਆ। ਮੇਰੇ ਪਿੱਛੋਂ ਲਾਈਟ ਬਹੁਤ ਤੇਜ਼ ਪੈ ਰਹੀ ਆ, ਇਹਨਾਂ ਦੇ ਬੁਟੀਕ ਦੀ ਦੁਬਾਰਾ ਤਿਆਰੀ ਹੋ ਰਹੀ ਆ ਕਿਉਂਕਿ ਇਹ ਕਮਰਾ ਇਹਨਾਂ ਨੂੰ ਸੈੱਟ ਨਹੀਂ ਪੈ ਰਿਹਾ। ਵੱਡੀ ਮਸ਼ੀਨ ਲਿਆਉਣ ਕਰਕੇ ਇਹਨਾਂ ਨੂੰ ਬਹੁਤ ਔਖਾ ਹੋ ਰਿਹਾ ਅਪ ਡਾਊਨ ਕਰਨਾ, ਇੱਧਰ ਉੱਧਰ ਜਾਣਾ ਆਉਣਾ। ਲਓ ਜੀ, ਹੁਣ ਅਸੀਂ ਤਾਂ ਦੋਵੇਂ ਭੈਣ ਭਰਾ ਗੱਡੀ 'ਚ ਬਹਿ ਚੁੱਕੇ ਹਾਂ। ਅੱਜ ਮੈਂ ਕਰ ਰਹੀ ਹਾਂ ਡਰਾਈਵਰੀ, ਇਸ ਸਾਈਡ ਤੇ ਬੇਟਾ। ਦੂਜੀਆਂ ਤਿੰਨੇ ਭੈਣਾਂ ਹਜੇ ਤੱਕ ਬਾਹਰ ਨਹੀਂ ਆਈਆਂ। ਤੀਜੀ ਭੈਣ ਮਤਲਬ ਮੇਰੀ ਭਰਜਾਈ।
ਉਹ ਇੰਨਾ ਫਰਕ ਪਾਤਾ, ਹਾਏ ਓਏ ਰੱਬਾ।
ਕਾਹਦੇ 'ਚ ਫਰਕ ਪਤਾ?
ਇੰਨਾ ਕਾਲੇ ਕਰਤੇ, ਓਏ ਹੋਏ ਹੋਏ
ਹਾਂ ਕਾਲੇ ਤਾਂ ਆਪਾਂ ਵੇਖ ਗਰਮੀ ਇੰਨੀ ਜ਼ਿਆਦਾ ਨਹੀਂ।
ਹੈ ਨਹੀਂ ਪਰ ਜਿੰਨੇ ਤੂੰ ਵਿਖਾਈ ਜਾਂਦੀ।
ਸਾਰਾ ਕੁਛ ਰਲ ਗਿਆ, ਘੱਟਾ ਮਿੱਟੀ।
ਆ ਨਾ। ਆ ਕੱਲ ਇੱਕ ਕੁੜੀ ਨੇ ਦਿੱਤਾ ਇਹ ਨੰਬਰ, ਇਹਨੂੰ ਕਾਲ ਕਰ ਲਿਓ, ਕਹਿੰਦੀ ਤੁਹਾਡੇ ਤੋਂ ਕਢਾਈ ਕਢਾਉਣੀ ਇਹਦਾ ਬੁਟੀਕ ਆ।
ਹਾਂ ਸੋ ਅਸੀਂ ਤੁਹਾਨੂੰ ਪਤਾ ਹੀ ਹੈ ਬੁਟੀਕ ਦੇ ਲਈ ਅਸੀਂ ਜਾ ਰਹੇ ਹਾਂ ਰੀਲ ਬਣਾਉਣ ਤੇ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ। ਉਹ ਹਜੇ ਆਈਆਂ ਨਹੀਂ, ਉਹ ਕਦੇ ਅੰਦਰ ਵੜ ਗਈਆਂ, ਕਦੇ ਬਾਹਰ ਵੜ ਗਈਆਂ, ਕਦੇ ਐਂ ਹੀ ਕਰੀ ਜਾਂਦੀਆਂ। ਜਦੋਂ ਆ ਜਾਂਦੀਆਂ ਫਿਰ ਅੱਗੇ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਵਾਂਗੇ
ਹਾਂ ਅੱਜ ਦਾ ਰੀਲ ਵਧੀਆ, ਰੀਲ ਦੇ ਵਿੱਚ ਉਹ ਤੁਹਾਨੂੰ ਕਨਸੈਪਟ ਵੀ ਵਿਖਾ ਦਾਂ ਕੀ ਆ।
ਹਾਂ ਔਰ ਉਹ ਰੀਲ ਦੀ ਮੈਂ ਵੀਡੀਓ ਇਹਦੇ ਚ ਵੀ ਪਾਉਂਗੀ, ਜ਼ਰੂਰ ਐਡ ਕਰੂੰਗੀ।
ਉਹ ਸ਼ਾਰਟ ਪਾ ਦਿਆ ਕਰੀ ਨਾ, ਸ਼ਾਰਟ ਪਾ ਦਿਆ ਕਰ ਉਹਦਾ ਸ਼ਾਰਟ ਦਾ ਆ ਗਈਆਂ ਆ ਗਈਆਂ ਆ ਗਈਆਂ ਆ ਗਈਆਂ ਆ ਗਈਆਂ
ਹਾਂ ਯੈਸ ਆ ਗਿਆ ਆ ਗਿਆ ਆ ਗਿਆ ਆ ਗਿਆ। ਓਕੇ ਜੀ, ਬੈਠ ਰਹੀਆਂ ਨੇ ਬੀਬੀਆਂ।
ਆ ਕਿੱਥੋਂ ਹੁੰਦਾ ਵੀਰੇ
ਇਹਨੂੰ ਪਿੱਛੇ ਨੂੰ ਵਾੜ ਦੇ ਇੱਧਰ।
ਲਓ ਜੀ, ਕੈਮਰਾਮੈਨ ਵੀ ਆ ਚੁੱਕਾ ਹੈ। ਕੈਮਰਾਮੈਨ ਪਿੱਛੇ ਜਾ ਕੇ ਬਹਿਣ ਲੱਗਾ।
ਮੈਕ ਲੈਣ ਦੇ।
ਵੀਰੇ ਬੈਕ ਲੈ ਆਂਦੇ।
ਆ ਵੇ ਅਸੀਂ ਝੋਲੇ ਪਾਏ ਆ। ਹੈ ਕੈਮਰੇ ਵਾਲੀ ਕਿੱਟ ਲਿਆ ਦਿੰਦੇ ਮੈਂ ਵੀਰੇ
ਲੈ ਵੀਰੇ, ਹੋਰ ਹੁਕਮ ਕਰਦਾ।
ਕਿਆ ਕਿਆ ਲੈ ਕੇ ਆ ਰਹੀਆਂ ਨੇ? ਚਲੋ ਅੱਗੇ ਤੁਹਾਨੂੰ ਦਿਖਾਣੇ ਆ ਵੀਡੀਓ ਦੇ ਵਿੱਚ। ਬਣਾਉਣ ਤੋਂ ਬਾਅਦ ਅਸੀਂ ਆਈਆਂ ਘਰੇ ਤੇ ਘਰੇ ਆ ਕੇ ਦੇਖ ਲਓ ਇੱਧਰ ਮਿਸਤਰੀ, ਇੱਧਰ ਕੰਮ ਵਾਲੇ ਬੰਦੇ, ਇੱਧਰ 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 ਇੱਧਰ। ਚਾਰ ਚੁਫੇਰੇ ਕੋਈ ਕੁਛ ਕਰੀ ਜਾਂਦਾ, ਕੋਈ ਕੁਛ। ਹਜੇ ਤੁਹਾਨੂੰ ਇੱਕ ਬੰਦਾ ਤਾਂ ਦਿਖਦਾ ਨਹੀਂ ਪਿਆ, ਉਹ ਪਲੰਬਰ। ਪਲੰਬਰ ਤੱਕ ਮੈਂ ਪਹੁੰਚ ਵੀ ਨਹੀਂ ਸਕਦੀ ਕਿਉਂਕਿ ਬੜਾ ਕੁਛ ਕ੍ਰਾਸ ਕਰਕੇ ਜਾਣਾ ਪੈਣਾ। ਇਹ ਬੰਦੇ ਇਹਨਾਂ ਦੇ ਬੁਟੀਕ ਦਾ ਕਮਰਾ ਇੱਥੇ ਹੁਣ ਬਣਨ ਲੱਗਾ, ਇਹਦੇ ਵਾਸਤੇ ਲੱਗੇ ਪਏ ਆ। ਬਾਕੀ ਇਹ ਸਾਰਾ ਮਾਹੌਲ ਤੁਸੀਂ ਦੇਖ ਹੀ ਸਕਦੇ ਆ ਸਾਡੇ ਘਰ ਦਾ। ਵੇ ਮੰਮੀ ਨੂੰ ਸੁੱਟ ਨਾ ਦਈਂ ਤੂੰ ਮੁੰਡਿਆ, ਮੈਨੂੰ ਡਰ ਲੱਗਦਾ ਈ। ਬਲਕਰਨ ਮੁਨਾਵੇਂ ਬੁੱਢੇ ਵਾਲੇ ਕੋਈ ਅੰਗ ਉਂਗ ਫ੍ਰੈਕਚਰ ਹੋ ਗਿਆ, ਨਹੀਂ ਸੂਤ ਹੋਣਾ, ਰਹਿਣ ਦੇ। ਮੰਮੀ ਆ ਜਾ ਤੂੰ, ਫੇਰ ਮੁੜ ਗਈ।
ਮੁੜ ਵੀ ਆਪ ਆਪ ਨੂੰ ਡਰ ਲੱਗੀ ਜਾਂਦਾ ਪੈਰ ਆਪਦੇ ਐ ਕਰੀ ਜਾਂਦੇ ਤੇ ਕੰਬੀ ਜਾਂਦੇ ਆ ਵੀ ਐਵੇਂ ਸੱਟ ਹੀ ਨਾ ਲੱਗੇ ਵੇਖਦੇ ਦੋਵੇਂ ਫੱਟੇ ਮੇਰੇ ਤੇ ਮੰਮੀ ਦਾ ਵਜਨ ਸਾਂਭਦੇ ਕਿ ਨਹੀਂ ਹਾਏ ਓਹੋ ਓ
ਮੰਮੀ ਐ ਨਹੀਂ ਕਰਨਾ। ਵੇ ਨਾ, ਹਾਏ, ਮੈਂ ਮਰੇ ਦਫਾ ਹੋਣਿਆ।
ਮੰਮੀ ਤੂੰ ਛੇਤੀ ਹੈ ਇੱਕ ਹੀ ਚੱਲ ਛੇਤੀ
ਮੈਂ ਤੇ ਮੰਮੀ ਇਕੱਠੇ ਆਵਾਂਗੇ ਅਸੀਂ ਵੇਖੀ ਅਸੀਂ ਚੱਲ ਤੂੰ ਚੱਲ ਤੂੰ ਲੰਘ ਪਹਿਲਾਂ ਨਹੀਂ ਆਪਾਂ ਇਕੱਠੇ ਜਾਵਾਂਗੇ ਵੇਖਦੇ ਫੱਟੇ ਆਪਣੇ ਵਜਨ
ਚੱਲ ਚੱਲ ਨੰਗ। ਨਹੀਂ ਤੂੰ ਨੰਗ। ਨਹੀਂ ਇਕੱਠੇ ਜਾਣਾ ਐ ਨਹੀਂ ਫਟਿਆ ਨੇ ਵਜਨ ਚੱਕਣਾਗਾ
ਨਹੀਂ।
ਚੱਲ ਤਾਂ ਹੋ ਤਾਂ ਸਹੀ ਗਾਂਹ ਤੂੰ ਗਾਂਹ ਤਾਂ ਹੋ
ਹਾਂ।
ਇੱਧਰ ਕੰਮ ਹੋਰ ਵੱਧ ਗਿਆ ਜੇ।
ਉਹ ਵੇਖੋ ਫੱਟਿਆਂ ਦਾ ਪੂਰਾ ਨਿਰੀਖਣ ਕਰਦੇ ਹੋਏ ਅਸੀਂ
ਫੱਟਿਆਂ ਦੇ ਨਿਰੀਖਣ ਦੇ ਵਿੱਚ ਭਰਾਵਾ ਕੋਈ ਸਾਡਾ ਕਾਂਡ ਨਾ ਕਰ ਦਿਓ।
ਮੈਂ ਤੇ ਮੰਮੀ ਉਹ
ਮੈਂ ਕਿਹਾ ਹੋਰ ਨਾ ਬੁੱਢੇ ਬਾਰੇ ਕੋਈ ਅੰਗ ਪੈਰ ਤੋੜਦੀ ਮੰਮੀ ਦਾ।
ਉਹ ਰੰਗ ਦਾ ਵੇ
ਚੱਲ ਮੰਮੀ ਦਾ ਵੱਡਾ ਮੁੰਡਾ ਆ ਗਿਆ ਤੇ ਫੜ ਕੇ ਲੈ ਗਿਆ। ਚੱਲ ਤੇਰੀ ਤਾਂ ਰਹਿ ਗਿਆ ਵਿੱਚ ਹੀ ਲੱਸੀ ਹੋ ਗਈ।
ਚੱਲ ਵੀ
ਮਾਈ ਗਾਡ ਹਾਂ ਹਾਂ।
ਚੁੱਲ੍ਹਾ ਤੇਰੇ ਲਈ ਇੱਧਰ ਬਣਾਵਾਂਗੇ ਆਪਾਂ ਅਸੀਂ ਵਲੌਗ ਬਣਾਵਾਂ ਮੰਮੀ ਦਾ ਰਸੋਈ ਦਾ ਸੈਟਅਪ ਜਿਹੜਾ
ਨਵਾਂ ਚੁੱਲ੍ਹਾ ਮੰਮੀ ਲੈ ਜਾ।
ਮੰਮੀ ਨੂੰ ਇੱਧਰ ਕਰਤਾ ਵੀ ਮੰਮੀ ਨੂੰ ਆਉਣਾ ਜਾਣਾ ਔਖਾ ਵਾ ਤੇ ਵੀ ਮੰਮੀ ਇੱਧਰ।
ਇੱਕ ਨਾ ਇਹ ਉੱਥੇ ਬੈਠੀ ਰਹਿੰਦੀ ਤੇ ਮਿਸਤਰੀਆਂ ਨੂੰ ਸਾਰੀ ਦਿਹਾੜੀ ਵੇਂਹਦੀ ਰਹਿੰਦੀ ਤੇ ਬੋਲਦੀ ਰਹਿੰਦੀ ਆ ਹਾਂ ਨਾਲੇ ਮਿਸਤਰੀ ਨਾਲ ਲੱਗ ਜਾਂਦਾ ਪਹਿਲਾਂ ਹੀ
ਹਾਂ, ਇਹ ਵੀ ਗੱਲ ਸਹੀ ਆ। ਇਹੀ ਤਾਂ ਇਹਦੀ ਗੱਲ ਆ ਬਸ। ਤੇ ਗੱਡੀ ਦੇ ਵਿੱਚ ਉੱਥੇ ਮੈਨੂੰ ਬਿਠਾ ਕੇ ਐ ਕਦੇ ਅਜੀਬ ਗਰੀਬ ਐਕਸ਼ਨ ਜੇ ਕਰਨ ਨੂੰ ਕਵੇ, ਨਾ ਮੈਨੂੰ ਉਹ ਨਾ ਕਰਨ।
ਲੈ ਆ ਸਾਲ ਲਾਏ ਨੂੰ
ਹੁਣ ਵੇਖੀ ਨੇ ਇੰਨੇ ਸਲੋ ਮੋਸ਼ਨ ਚ ਆਉਣਾ ਵੀ ਆਹਾ ਇੰਨੇ ਏਰੀਆ ਹੀ ਇਹਦੇ ਲਈ ਨਾ
ਓਏ ਆ ਜਾ
ਜਾਣ ਕੇ ਕਲਪਿਆ ਪਿਆ ਵੀ ਮੇਰਾ ਸਲੋ ਮੋਸ਼ਨ ਚ ਆ ਰਿਹਾ ਮੈਂ।
ਆਟੋ ਉਹਦੇ
ਵੇ ਗੁਰਕਿਰਤ ਇੰਨਾ ਨਾ ਤੰਗ ਕਰਿਆ ਕਰ, ਤੂੰ ਕਿਉਂ ਇੰਨਾ ਗੁਰਸ਼ਰਨ ਦਾ ਲਹੂ ਪੀਨਾ?
ਐ ਨੂੰ ਰੱਖ ਲਾ ਆਉਂਦੇ ਪੂਰਾ ਨੂੰ ਰੱਖ
ਲੱਗਦਾ ਤੈਨੂੰ ਅੱਜ ਵਾੜ ਦੂਗਾ, ਮੈਨੂੰ ਤਾਂ ਨਹੀਂ ਲੱਗਦਾ।
ਜਦੋਂ ਸ਼ੀਸ਼ੇ ਲੰਘ ਗਏ ਸਿੱਧੀ ਜਾਂਦੇ ਯਾਰ ਬਸ
ਮੰਨ ਗਏ ਵੀ ਤੂੰ ਡਰਾਈਵਰ ਚੋਟੀ ਦਾ, ਹੁਣ ਕੱਟ ਦੂਗਾ ਫੋਨ ਬਸ, ਮੈਂ ਬਾਅਦ ਚੋਂ ਕਾਲ ਕਰਦਾ।
ਦੇ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਮੰਮੀ ਕੀ ਖਿਆਲ ਆ?
ਕਹਿੰਦੇ ਦਾਣਾ ਪਾਣੀ ਆਪਣਾ
ਤੇ ਰਹਿਣਾ ਹੀ ਪੈਂਦਾ ਵਾ।
ਪਰ ਆ
ਜਿੱਥੋਂ ਦਾ ਦਾਣਾ ਪਾਣੀ
ਇੱਧਰ ਸੀ
ਨਵੇਂ ਘਰ ਦੇ ਵਿੱਚ ਕਿੰਨੇ
ਹੁੰਦਾ ਵਾ
ਇਹ ਦਾਣਾ
ਸੋਚਿਆ ਸੀ ਇੱਥੇ ਆ ਕੇ ਮੋਟਾ ਜੀ ਐ ਸਾਰੀ ਫੈਮਿਲੀ ਬੈਠੀ ਹੈਗੀ।
ਜਿੱਥੇ ਕਦਮ ਦੇਣੇ ਹੁੰਦੇ ਉੱਥੇ ਕਦਮ ਦੇਣੇ ਪੈਂਦੇ ਆ
ਉਹ ਬੀਬੀਆਂ ਚੱਲੀਆਂ ਹੁਣ ਆਪਦੇ ਸ਼ਟਰ ਨੂੰ ਖੋਲਣ ਉੱਥੋਂ ਦੀ ਖੋਲਣਗੀਆਂ ਇਹ ਹੁਣ ਬੜੇ ਕਨਸੈਪਟ ਜੋੜ ਰਹੀਆਂ ਨੇ।
ਤਾਈ ਨੂੰ ਛੋਟੇ ਜਿਹੇ ਮੰਜੇ ਤੇ ਬਹਿਣਾ ਹੀ ਪੈਂਦਾ
ਇਹ ਕਹਿੰਦੀਆਂ ਹੁਣ ਅਸੀਂ ਪਰਲੇ ਕਮਰੇ 'ਚ ਨਹੀਂ ਜਾਂਦੀਆਂ ਅਸੀਂ ਇੱਥੇ ਹੀ ਆਪਦੀ ਜੁਗਾੜ ਲਾਵਾਂਗੇ
ਮੇਰਾ ਛੋਟਾ ਮੰਜਾ ਹੀ ਵਧੀਆ ਰਹਿੰਦਾ ਵਾ।
ਹਾਂ ਤਾਈ ਨੂੰ ਛੋਟੇ ਮੰਜੇ ਤੇ ਬਹਿਣਾ ਹੀ ਪੈਂਦਾ।
ਮੰਮੀ ਨੇ ਪਹਿਲਾਂ ਕਿਸੇ ਨੂੰ ਕੀ ਕਿਹਾ ਕਾਕੇ? ਕਹਿੰਦੀ ਮੈਂ ਕਿੰਨੇ ਕੁ ਦਾਦੀ ਨੂੰ
ਹਾਂ ਮੈਂ ਕਿਤੇ ਕਿੰਨੀ ਕੁ ਥਾਂ ਘੇਰਨੀ ਆ।
ਹਾਂ।
ਅੱਧਾ ਮੰਜਾ
ਘੇਰ ਲਈ
ਨਿੱਕੇ ਨਿੱਕੇ ਹੁੰਦੇ ਸੀ ਹਨਾ
ਤਾਂ ਖਾਲੀ ਪਿਆ ਵਾ ਕਿੰਨੀ ਕੁ ਥਾਂ
ਹਾਂ
ਖਾਲੀ
ਘੇਰੀ ਆ
ਕੋਠੇ ਥਾਣੀ ਆਉਂਦੇ ਹੁੰਦੇ ਸੀ
ਪਿਆ ਵਾ ਆ ਦੂਜੀ ਲੱਤ
ਨਹੀਂ
ਟੱਪ ਕੇ ਹਨਾ ਤੇ ਹੁਣ ਵੇਲਾ
ਨਹੀਂ ਤਾਂ ਆਈ ਹਜੇ ਉਹ
ਅੱਧਾ ਮੰਜਾ ਤਾਂ
ਬੂਹੇ
ਵੀ ਘਿਰ ਜਾਣਾ
ਖਾਲੀ ਪਿਆ ਵਾ।
ਹੀ ਕੱਢਤੇ ਇੱਧਰ ਪਹਿਲਾਂ ਨਿੱਕੇ ਨਿੱਕੇ ਹੁੰਦੇ ਸੀ, ਕੋਠੇ ਟੱਪ ਕੇ ਉਹਦੇ ਵੇਖਣਾ ਚਾਚਾ ਤਾਂ ਨਹੀਂ ਹੈਗਾ ਜੇ ਚਾਚਾ ਹੈਗਾ ਉਹਨੂੰ ਪੁੱਛ ਕੇ ਆਉਣਾ ਨਹੀਂ ਤੇ ਫਿਰ ਉਂਝ ਆਉਣਾ ਹਨਾ।
ਬਹੁਤ ਰੀਝ ਹੁੰਦੀ ਸੀ।
ਕੰਧਾਂ ਟੱਪ ਟੱਪ ਕੇ ਆਉਂਦੇ ਹੁੰਦੇ ਸੀ। ਇੱਥੇ ਆਹ ਮੋਟਰ ਚੱਲਦੀ ਹੁੰਦੀ ਸੀ ਉਹ ਉੱਥੋਂ ਸਾਹਮਣੇ ਹੁੰਦੀ ਹੁੰਦੀ
ਹਜੇ ਵੀ ਚੱਲਦੀ ਹੈ ਭੈਣੇ।
ਚੱਲਦੀ ਹੈ ਇਹਦਾ ਪਾਣੀ ਅੰਦਰ ਨੂੰ ਆਉਂਦਾ ਹਜੇ।
ਨਹੀਂ ਉਦੋਂ ਗੱਲਾਂ ਉਹ ਗੱਲਾਂ ਹੋਰ ਸੀ ਉਹ
ਆਂਦਾ
ਉਦੋਂ ਗੱਲਾਂ ਹੋਰ ਸੀ ਨਹੀਂ
ਨਾਲੇ ਉਦੋਂ ਗੱਲਾਂ ਹੋਰ ਸੀ
ਨਹਾ ਵੀ ਸਕਦੇ ਆਪਾਂ? ਓ ਮਾਈ ਗੋਡ ਬਲਕਨ ਸਵਿਮਿੰਗ ਪੂਲ
ਨਹੀਂ ਇਹ ਮੋਟਰ ਮੈਂ ਲੱਗਦੀ ਬੰਦ ਕਰਤੀ ਉਹ ਬਾਹਰ ਨਹੀਂ ਰਹਿ ਗਿਆ ਇਹ ਮੋਟਰ ਤਾਂ
ਨਹੀਂ ਇਹ ਵੀ ਚੱਲਦੀ ਹੈ ਜੀ ਚੱਲਦੀ ਆ ਉਹ ਹੀ ਨਹੀਂ ਚਲਾਉਂਦੇ
ਚੱਲਦੀ ਆ ਇਹ।
ਚੱਲਦੀ ਹੈ ਵੀ ਅਜੇ
ਉਹ ਏਡੀ ਉਹਨਾਂ ਨੇ ਪਾਈਪ ਲਾ ਕੇ ਕੀ ਉਹ ਚ ਤੈਨੂੰ ਕੀ ਲੱਗਦਾ ਚਮਚੇ ਕਾਹਤੋਂ ਲਾਈ ਉਹਨੇ?
ਚੱਲਦੀ ਆ ਹੂੰ ਉਹ ਤੱਕੜੀ ਵੀ ਚੱਲਦੀ ਆ
ਅੱਛਾ ਮੈਂ ਤਾਂ ਕਿਹਾ ਕਿਤੇ ਇੱਥੋਂ ਵਾਲੀ ਆ ਉਹ ਤੇ ਗਾਂਹ ਲੈ ਗਏ ਆ
ਸਹੀ ਹੈ ਸਹੀ ਹੈ ਸਹੀ
ਤੱਕੜੀ ਵੀ ਚੱਲਦੀ ਆ ਜਿਹੜੀ ਟੰਗੀ ਆ।
ਤੱਕੜੀ ਤੇ ਚੱਲਦੀ ਆ
ਫੇਰ ਹੁਣ ਮੰਮੀ ਕੰਮ ਬਹੁਤ ਕਰਨਾ ਪੈਣਾ ਇੱਥੇ ਵੀ ਕਰਨਾ ਪੈਣਾ ਇੱਥੇ ਵੀ ਕਰਨਾ ਪੈਣਾ ਕੰਮ ਬਹੁਤ ਜ਼ਿਆਦਾ ਏ।
ਹਾਂ
ਤੇ ਮੈਂ ਤਾਂ ਕਹਿੰਦੀ ਜੇ ਆਪਾਂ ਕੀ ਹੋ ਗਿਆ?
ਓ ਆ
ਕੌਣ ਸੀ? ਕੌਣ ਆ? ਹਾਏ ਹਾਏ।
ਓ ਹਾਏ ਡਰ ਗਈ ਓ
ਇਹਦੇ ਜੁੱਤੀਆਂ ਮਾਰੋ ਓਏ। ਇਹਦੇ ਜੁੱਤੀਆਂ ਹਾਂ ਇਹ ਜੁੱਤੀਆਂ ਮਾਰੋ।
ਹਾਂ ਫੋਨ ਤੇ ਲੱਗਾ ਸੀ ਗੱਡੀ 'ਚ। ਗੱਡੀ 'ਚ ਫੋਨ ਤੇ ਲੱਗਾ ਸੀ।
ਓਏ ਉਹ ਵੇਂਦਾ ਪਿਆ ਸੀ। ਕੁੱਕੂ ਟੀਵੀ ਆ ਜਿਹੜਾ ਆਪਾਂ ਡਾਊਨਲੋਡ ਕੀਤਾ
ਉਹ ਸਾਰੀ ਦਿਹਾੜੀ ਫੋਨ ਤੇ ਹੀ ਲੱਗੇ ਰਹਿੰਦੇ ਭਰਾਵਾ ਲੱਗੇ ਰਹਿੰਦੇ ਨਾਲ ਦੀਆਂ ਨਾਲ ਗੱਲਾਂ ਮਾਰਨੇ।
ਹਾਏ ਵੇ
ਓਏ ਕੁੱਕੂ ਟੀਵੀ ਵੇਂਦਾ ਜਿਹੜਾ ਆਪਾਂ ਡਾਊਨਲੋਡ ਕੀਤਾ ਵਾ।
ਇਹ ਭਰਾਵਾ ਬੜਾ ਇਹ ਐਵੇਂ ਦਾ ਹੀ ਆ
ਵੇ ਉਹਦੇ ਤੇ ਬਹੁਤ ਸੋਹਣੇ ਸੀਰੀਅਲ ਜਾਂਦੇ ਨਾ।
ਆਹੋ ਉਹ ਵੇਂਦਾ ਉੱਤੇ ਉਹ ਜੀ ਜਿਹਾ ਲੱਗ ਗਿਆ।
ਮੰਨੀ ਉਹ ਬ- ਚਾਬੀਆਂ ਜਿੱਥੇ ਚੁੱਕੀਆਂ ਤੂੰ ਹੋਰ ਚਾਬੀਆਂ ਉੱਤੇ ਪਈਆਂ ਈ
ਹਰਮਨ ਕੋਲ ਆ ਸਾਰੀਆਂ ਚਾਬੀਆਂ।
ਫਿਰ ਉਹ ਸ਼ਟਰ ਖੋਲ ਲਿਆ ਆੜੀਆਂ ਮਸ਼ੀਨਾਂ ਨਹੀਂ ਬੰਦ ਹੋਣੀਆਂ ਚਾਹੀਦੀਆਂ
ਕੀ
ਬੜਾ
ਹਾਂ ਵੇਖ ਕਿਹਾ
ਹੈ
ਘੈਂਟ ਆ ਨਾ ਉਹ
ਕਿਉਂ ਆ ਵੇਖਿਆ ਮੰਨ ਗਿਆ ਕਿ ਨਹੀਂ
ਹਾਂ
ਇਹ ਜਾਣ
ਆਣ ਕੇ
ਹਾਂ ਹਾਂ ਵੇ ਤੂੰ ਗੱਡੀ 'ਚ ਇੰਨੀ ਗਰਮੀ 'ਚ ਬੈਠਾ ਕਿਵੇਂ ਸੀ ਵੈਸੇ?
ਕੇ ਬੋਲਦਾ ਪਿਆ ਮੈਨੂੰ ਬਾਰੇ ਫੋਨ ਵਾਲਾ ਆਪਾਂ ਕਿੰਨਾ ਉਹ ਯਾਰ ਉਹ ਬੜਾ ਇੰਟਰਸਟਿਡ ਹੋ ਇੰਟਰਸਟਿੰਗ ਹੋ ਗਿਆ ਸੀਗਾ ਤਾਂ ਕਰਕੇ।